ਅਜਨਾਲਾ ਸ਼ਹਿਰ ਦੇ ਵਿੱਚ ਮਸੀਹੀ ਭਾਈਚਾਰੇ ਵੱਲੋਂ ਨਗਰ ਪੰਚਾਇਤ ਅਜਨਾਲਾ ਵੱਲੋਂ ਬਣਾਏ ਜਾ ਰਹੇ ਬਾਥਰੂਮ ਦਾ ਵਿਰੋਧ ਕੀਤਾ ਗਿਆ ਜਿਸ ਦੇ ਕਾਰਨ ਈਸਾਈ ਭਾਈਚਾਰੇ ਦੇ ਲੋਕਾਂ ਨੇ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਖਿਲਾਫ ਨਾਰੇਬਾਜ਼ੀ ਕੀਤੀ ਈਸਾਈ ਭਾਈਚਾਰੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਬਾਥਰੂਮ ਉਹਨਾਂ ਦੇ ਕਬਰਿਸਤਾਨ ਦੇ ਬਾਹਰ ਬਣਾਏ ਜਾ ਰਹੇ ਨੇ ਜਿਸ ਦੇ ਕਾਰਨ ਉਹ ਇਸ ਦਾ ਵਿਰੋਧ ਕਰਦੇ ਪਏ ਨੇ ਮੰਗ ਕਰਦੇ ਹੋਏ ਉਹਨਾਂ ਕਹਿ ਕਿ ਨਗਰ ਪੰਚਾਇਤ ਵੱਲੋਂ ਬਣਾਏ ਜਾ ਰਹੇ ਬਾਥਰੂਮਾਂ ਨੂੰ ਜਲਦੀ ਤੋਂ ਜਲਦੀ ਬੰਦ ਕਰਵਾਇਆ ਜਾਵੇ ਇਸ ਮੌਕੇ ਐਡਵੋਕੇਟ ਸੁਨੀਲ ਪਾਰਾ ਤੇ ਸਾਥੀ ਨੇ ਦੱਸਿਆ ਕਿ ਨਗਰ ਪੰਚਾਇਤ ਅਜਨਾਲਾ ਵੱਲੋਂ ਇਸਾਈ ਭਾਈਚਾਰੇ ਦੇ ਕਬਰਿਸਤਾਨ ਦੇ ਬਾਹਰ ਬਣਾਏ ਜਾ ਰਹੇ ਬਾਥਰੂਮ ਨੂੰ ਲੈ ਕੇ ਅਸੀਂ ਲਗਾਤਾਰ ਵਿਰੋਧ ਕਰਦੇ ਆ ਰਹੇ ਹਾਂ ਪਰ ਸਾਡੀ ਕੋਈ ਵੀ ਗੱਲਬਾਤ ਨੂੰ ਮੰਨਿਆ ਨਹੀਂ ਜਾ ਰਿਹਾ ਤੁਸੀਂ ਵੀ ਵੇਖੋ ਇਹ ਤਸਵੀਰਾਂ ਆ ਇਟਾ ਪਈਆਂ ਸੀਮੈਂਟ ਆ ਉਹ ਰੇਤ ਘੋਲੀ ਪਈ ਆ ਸੀਮੈਂਟ ਤੇ ਰੇਤ ਜਿਹੜੀ ਇਹ ਘੋਲ ਕੇ ਉਹ ਚਣਾਈ ਕਰ ਰਹੇ ਆ ਇੱਧਰ ਉਹ ਤੁਹਾਨੂੰ ਚਣਾਈ ਵਿਖਾਉਣਾ ਵਾ ਹੋਰੀ ਵੀ ਆਪਾਂ ਬਾਦੀਆਂ ਆ ਆ ਐਂਟਰੀ ਆ ਬੀਮ ਪਰੰਡੇ ਪਲੰਥ ਬੀਮ ਆ ਵੇਖੋ ਚਣਾਈ ਸ਼ੁਰੂ ਕਰਤੀ ਆ ਅਗਲੇ ਬੰਨੇ ਉਹ ਮੜਾ ਜਾ ਪਾਜੀ ਆ ਕਬਰਾਂ ਜੇ ਆ ਸਾਰੀਆਂ ਕਬਰਾਂ ਜੇ ਆ ਕਬਰਸਤਾਨ ਦੀ ਕੰਧ ਆ ਵੇਖੋ ਕਬਰਸਤਾਨ ਦੇ ਅੰਦਰ ਬਾਥਰੂਮ ਬਣਾਏ ਜਾ ਰਹੇ ਮੁੱਕਰ ਨਹੀਂ ਸਕਦੇ ਕਬਰਸਤਾਨ ਦੀ ਜਗ੍ਹਾ ਦੇ ਵਿੱਚ ਟਾਰਗੇਟ ਕਰਕੇ ਕਬਰਸਤਾਨ ਨੂੰ ਆ ਵੇਖੋ ਸਾਰੇ ਕਬਰਸਤਾਨ ਦੀ ਜਗ੍ਹਾ ਆ ਇਹਨਾਂ ਦੀ ਵਜ੍ਹਾ ਨਾਲ ਕੰਦਾ ਡਿੱਗੀਆਂ ਵੇਖੋ ਅੰਦਰ ਆ ਵੇਖੋ ਸਾਰੀਆਂ ਕੰਦਾ ਡਿੱਗੀਆਂ ਏਡਾ ਇਹਨਾਂ ਨੇ ਸੋਚਣਾ ਉਹਦੇ ਆ ਵੀਰੇ ਕੀ ਨਾਮ ਹੈ ਆਪਣਾ ਮੇਰਾ ਨਾਮ ਸਾਹੇ ਹੈ ਜੀ ਮੈਂ ਨਾਲੇ ਦਾ ਵਾਸੀ ਹਾਂ ਇੱਕ ਨੰਬਰ ਵਾਰਡ ਦਾ ਜੀ ਮਸਲਾ ਹੈ ਜੀ ਮਸਲਾ ਇਹ ਆ ਵੀ ਇਹ ਹੈ ਗਾਵਾਂ 크ਿਸਚਨ ਭਾਈਚਾਰੇ ਦੀ ਜਿਹੜੀ ਜਗ੍ਹਾ ਵਾ ਬਾਰ ਬਾਰ ਅੱਜ 6ਵੀਂ ਵਾਰੀ ਇਹ ਕੰਮ ਹੋ ਗਿਆ ਵਾ ਹਰ 6 ਮਹੀਨੇ ਬਾਅਦ ਹਰ 6 ਮਹੀਨੇ ਬਾਅਦ ਚਿੰਕੜੀ ਛੇੜ ਦਿੰਦੇ ਆਈ ਹਟਾ ਕੇ ਜਾਂਦੇ ਆ ਹਟਦੇ ਨਹੀਂ ਆਏ ਜਿਹੜੇ ਵੀ ਅਜਨਾਲਾ ਮਾਰਕੀਟ ਕ ਇਹਨਾਂ ਦਾ ਪ੍ਰਧਾਨ ਜਿਹੜਾ ਜਸਪਾਲ ਭੱਟੀ ਆ ਬਾਰ-ਬਾਰ ਜਿਹੜਾ ਇਹਨਾਂ ਦਾ ਇੱਕ ਕੀ ਹੈ ठेकेदार ਆ ਉਹਨੂੰ ਬਾਰ-ਬਾਰ ਇਹ ਕਹਿੰਦਾ ਤੂੰ ਬਣਾ ਮੈਂ ਪਿੱਛੇ ਵੇਖ ਲਊਗਾ ਨਾ ਉਹ ਹਟਦਾ ਜਾਂ ਨਾ ਇਹ ਹਟਦਾ ਜੇ ਅਸੀਂ ਇਹੋ ਮੰਗ ਕਰਦੇ ਆ ਜੇ ਇਹਨਾਂ ਨੇ ਬਣਾਉਣੇ ਆ ਸਾਹਮਣੇ ਬਣਾਉਣ ਕਿਤੇ ਹੋਰ ਬਣਾਉਣਾ ਜੋ ਏ ਤਰਮਸਤਾਨ ਦਾ ਗਵਰ ਪਿਸਾਈ ਭਾਈ ਚਾਰੇ ਦਾ ਕਬਰਸਤਾਨ ਹੈ ਉਹਦੀ ਜਗ੍ਹਾ ਤੇ ਅਸੀਂ ਨਹੀਂ ਬਣਦਣੀ ਐਡਾ ਇਹਨਾਂ ਨੂੰ ਪਰਮਾਹਾ ਗਵਰ ਅੰਦਰ ਕੰਡਾ ਸਾਈਆਂ ਡਿੱਗੀਆਂ ਇਹਨਾਂ ਦੀ ਵਜ੍ਹਾ ਦੇ ਨਾਲ ਉਹ ਬਣਾ ਕੇ ਦਿਖਾਉਣ ਹਾਂ ਆਂ ਤੇ ਕੀ ਗੱਲ ਬਾਤ ਹੈ ਜੀ ਹਾਂਜੀ ਮੈਂ ਐਡਵੋਕੇਟ ਸੁਨੀਲ ਪਾਲ ਸਿੰਘ ਜੀ ਨਾਲ ਆ ਬਾਰ ਨੰਬਰ 1 ਤੋਂ ਹਾਂਜੀ ਬੇਨਤੀ ਇਹ ਆ ਸਾਰੀ ਵੀ ਆ ਨਗਰ ਪੰਚਾਇਤ ਆਈ ਨਾਲਾ ਵਾਲੇ ਇਹ ਸਾਰੀ ਕਬਰਸਤਾਨ ਦੀ ਜਗ੍ਹਾ ਕ੍ਰਿਸਟਨ ਭਾਈ ਚਾਰੇ ਦੇ ਕ੍ਰਿਸਟਨ ਕਮਿਊਨਿਟੀ ਦੀ ਜਗ੍ਹਾ ਵਾ ਜਿੱਥੇ ਉਹਨਾਂ ਦਾ ਆਖਰੀ ਸਥਾਨ ਆ ਉਹਨਾਂ ਨੂੰ ਮੌਤ ਤੋਂ ਬਾਅਦ ਇਖੇ ਲਿਆਂਦਾ ਜਾਂਦਾ ਫਾਈਨਲ ਡੈਸਟੀਨੇਸ਼ਨ ਜਿਹਨੂੰ ਆਪਾਂ ਕਹਿੰਦੇ ਆ ਉਹਨਾਂ ਨਾਲ ਸਰਾਸਰ ਜਿਆਤੀ ਹੋਂਡੀ ਟੱਕੇਸ਼ਾ ਹੀ ਹੋਂਡੀ ਆ ਸ਼ਰਿਆਮ ਗੁੰਡਾਗਰਦੀ ਕੀਤੀ ਜਾ ਰਹੀ ਆ ਪ੍ਰਧਾਨ ਨਗਰ ਪੰਚਾਇਤ ਆਈ ਨਾਲਾ ਜਸਪਾਲ ਸਿੰਘ ਢਿਲੋਂ ਵੱਲੋਂ ਅੱਗੇ 5-6 ਵਾਰੀ ਇਹਨਾਂ ਨੂੰ ਡੱਕਿਆ ਗਿਆ ਵੀ ਉਹਨਾਂ ਦੀ ਧਾਰਮਿਕ ਸੰਸਥਾ ਵਾ ਉੱਥੇ ਬਾਥਰੂਮ ਨਾ ਬਣਾਏ ਜਾਣ ਇਹ ਪਬਲਿਕ ਬਾਥਰੂਮ ਬਣਾਉਣ ਦੇ ਲੋਕਾਂ ਦੀ ਵਰਤੋਂ ਵਾਸਤੇ ਜਿਹੜੀ ਬਾਜ਼ਾਰ ਆਵਾਜਾਈ ਆ ਉਹਨਾਂ ਵਾਸਤੇ ਪਬਲਿਕ ਬਾਥਰੂਮ ਬਣਾਉਣ ਦੇ ਆ ਨਾ ਕਿ ਕਬਰਸਤਾਨ ਵਾਸਤੇ ਜੇ ਕਬਰਸਤਾਨ ਕੱਲੇ ਲਈ ਬਾਥਰੂਮ ਬਣਾਉਂਦੇ ਹਾਂ ਵਾਹ ਵਾਹ ਕਰੀਏ ਇਹਨਾਂ ਦੀ ਵੀ ਵਧੀਆ ਕੰਮ ਕਰਨ ਦੇ ਸਲਾਹਾਜੋਗ ਪਰ ਇਹ ਲੋਕਾਂ ਵਾਸਤੇ ਪਬਲਿਕ ਬਾਥਰੂਮ ਕਬਰਸਤਾਨ ਦੀ ਜਗ੍ਹਾ ਤੇ ਇਹ ਕਬਰਸਤਾਨ ਦੀ ਜਗ੍ਹਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਉਹ ਸਾਹਮਣੇ ਸਰਕਾਰੀ ਜਗ੍ਹਾ ਮਾਰ ਫੀਟ ਦਿਓ ਵੇਖੋ ਸਰਕਾਰੀ ਜਗ੍ਹਾ ਉੱਥੇ ਕਿਉਂ ਨਹੀਂ ਬਾਥਰੂਮ ਬਣਾਏ ਜਾ ਰਹੇ ਪਬਲਿਕ ਕਬਰਸਤਾਨ ਤੇ ਹੀ ਕਿਉਂ ਪਬਲਿਕ ਬਾਥਰੂਮ ਬਣਾਏ ਜਾ ਰਹੇ ਆ ਕ੍ਰਿਸਚਨ ਭ ਅਹੀਂ ਮੰਗੇ ਹੋ ਕਰਦੇ ਪਹਿਲਾਂ ਵੀ ਨਗਰ ਪੰਚਾਇਤ ਵਾਲਾ ਦੇ ਪ੍ਰਧਾਨ ਨੂੰ 6 ਵਾਰੀ ਹਟਾ ਚੁੱਕੇ ਆ 6 ਮਹੀਨੇ ਬਾਅਦ ਆ ਫੇਰ ਜੁੰਚਣੀ ਛੇੜ ਦਿੰਦੇ ਅੱਜ ਫੇਰ ਨਾ ਮਿਸਤਰੀ ਲਾਇਆ ਆ ਵੇਲੇ ਰੇਤ ਪਈ ਆ ਸਾਰੇ ਮਿਸਤਰੀ ਲੱਗੇ ਆ ਅਸੀਂ ਇਹੋ ਮੰਗ ਕਰਦੇ ਆ ਇੱਥੋਂ ਬਾਥਰੂਮ ਚੁੱਕ ਕੇ ਜਿੱਥੇ ਮਰਜ਼ੀ ਬਣਾਉਣ ਸਾਨੂੰ ਕੋਈ ਤਰਾਜ ਨਹੀਂ ਆ 크੍ਰਿਸਚਨ ਭਾਈਚਾਰੇ ਦੀ ਜਗ੍ਹਾ ਨੂੰ ਟਾਰਗੇਟ ਨਾ ਕੀਤਾ ਜਾਵੇ ਜੇ ਨਹੀਂ ਕਰਦੇ ਅਸੀਂ ਐਸਡੀਐਮ ਸਾਹਿਬ ਦੇ ਅੱਗੇ ਹੀ ਪੇਸ਼ ਹੋਏ ਫੇਰ ਪੇਸ਼ ਹੋਵਾਂਗੇ ਨਹੀਂ ਤੇ ਆਪਾਂ ਡੀਸੀ ਅਮਰਸਰ ਜਾ ਕੇ ਧਰਨਾ ਦੇਵਾਂਗੇ ਸਾਰੇ ਇਕੱਠੇ ਹੋ ਗਏ ਨਾਲੇ 크੍ਰਿਸਚਨ ਭਾਈਚਾਰੇ ਦੇ ਲੋਕ ਜਿੰਨੇ ਵੀ ਆਜੇ ਪ੍ਰਧਾਨ ਜੀ ਕੀ ਮਾਮਲਾ ਹੈ ਸਾਈ ਭਾਈ ਕੇਰੇ ਵੱਲੋਂ ਕੇਸ ਪੇਸ਼ ਕੀਤਾ ਜਾ ਰਿਹਾ ਬਾਥਰੂਮ ਲੈ ਕੇ ਦੇਖੋ ਜੀ ਨਗਰਪੰਚਾਇਤ ਅਜਨਾਲਾ ਵੱਲੋਂ ਸਵਸ਼ ਭਾਰਤ ਦੇ ਮਹਿੰਮ ਦੇ ਤਹਿਤ ਪੰਜ ਬਾਥਰੂਮਾਂ ਦੇ ਟੈਂਡਰ ਲਗਾਏ ਗਏ ਸੀ ਜਿਨ੍ਹਾਂ ਦੇ ਵਿੱਚੋਂ ਚਾਰ ਬਾਥਰੂਮ ਸਾਡੇ ਜਿਹੜੇ ਆ ਉਹ ਬਣ ਕੇ ਤਿਆਰ ਹੋ ਗਏ ਔਰ ਪੰਜਵਾਂ ਬਾਥਰੂਮ ਵੀ ਲਗਭਗ ਲੈਂਟਰ ਤੇ ਪਹੁੰਚ ਚੁੱਕਿਆ ਹੈ ਜਿਹਦੇ ਦਰਮਿਆਨ ਇਹ ਜਿਹੜਾ ਬਾਥਰੂਮ ਸੀ ਪਹਿਲਾਂ ਇਹ ਇਸ ਕ੍ਰਿਸਚੀਅਨ ਕਮਿਊਨਿਟੀ ਦੇ ਲੀਡਰ ਸਹਿਬਾਨ ਫਾਦਰ ਸਹਿਬਾਨ ਔਰ ਇਹਨਾਂ ਦੇ ਨਾਲ ਚਰਚ ਦੇ ਵਿੱਚ ਬੈਠ ਕੇ ਇੱਕ ਮੀਟਿੰਗ ਹੋਈ ਕਿ ਆਪਾਂ ਇਹ ਜਿਹੜਾ ਬਾਥਰੂਮ ਹੈ ਉਹਦੇ ਵਿੱਚੋਂ 7 ਫੁੱਟ ਜਗ੍ਹਾ ਜਿਹੜੀ ਹੈ ਉਹ ਸਾਡੀ ਕਮਿਊਨਿਟੀ ਦੀ ਤੁਸੀਂ ਯੂਕ ਵਰਤੋਂ 'ਚ ਲਾਓ ਔਰ 10 ਅੱਗੋਂ 10 ਫੁੱਟ ਜਗ੍ਹਾ ਜਿਹੜੀ ਹੈ ਉਹ ਤੁਸੀਂ ਆਪਣੀ ਸਰਕਾਰ ਦੀ ਵਰਤੋਂ 'ਚ ਲਾਓ ਇਹਨਾਂ ਸ਼ਰਤਾਂ ਦੇ ਤਹਿਤ ਸਾਡੇ ਕੋਲ ਰਿਟਰਨ ਦੇ ਵਿੱਚ ਹੈ ਕਿ ਇਹਨਾਂ ਦੇ ਨਾਲ ਅਸੀਂ ਇਹਨਾਂ ਦੀ ਸਹਿਮਤੀ ਦੇ ਨਾਲ ਕਿ ਇਹ ਜਿਹੜੇ ਬਾਥਰੂਮ ਜਿਹੜਾ ਉਹਦੀ ਜੋ ਸਾਰੀ ਸ਼ੁਰੂ ਕਰਵਾਈ ਸੀ ਔਰ ਇਹਦੇ ਵਿੱਚ ਕੁਝ ਕਾਂਗਰਸ ਦੇ ਕੋਈ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਵੱਡੇ ਲੀਡਰ ਆ ਆਪਣੀ ਲੀਡਰੀ ਚਮਕਾਉਣ ਵਾਸਤੇ ਲੋਕਾਂ ਦੇ ਭਲੇ ਵਾਸਤੇ ਨਹੀਂ ਆਪਣੀ ਲੀਡਰੀ ਚਮਕਾਉਣ ਵਾਸਤੇ ਉਹਨੂੰ ਕੰਮ ਨੂੰ ਇਹਨਾਂ ਨੇ ਰੁਕਵਾ ਦਿੱਤਾ ਅਸੀਂ ਕਿਸੇ वाद-ਵਿਵਾਦ ਵਿੱਚ ਨਹੀਂ ਨਗਰਪੰਚਾਇਤ ਪਾਉਣਾ ਚਾਹੁੰਦੀ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਸੀ ਸਹਿਮਤੀ ਬਣਾ ਲਓ ਜੇ ਤੁਹਾਡੀ ਸਹਿਮਤੀ ਬਣ ਜੇਗੀ ਤਾਂ ਅਸੀਂ ਅਸੀਂ ਤੁਹਾਡੀ ਸਹਿਮਤੀ ਦੇ ਨਾਲ ਸਾਰਾ ਜਿਹੜਾ ਉਹ ਮਸਲਾ ਹੱਲ ਕਰ ਦੇਾਂਗੇ ਪਰ ਇਹਨਾਂ ਦੇ ਕ੍ਰਿਸਚੀਅਨ ਲੀਡਰਾਂ ਦੀ ਇਹ ਜਿਹੜੇ ਕਾਂਗਰਸ ਦੇ ਕ੍ਰਿਸਚੀਅਨ ਲੀਡਰਾਂ ਦੀ ਮਤਲਬ ਮੈਂ ਕ੍ਰਿਸਚੀਅਨ ਲੀਡਰ ਨਹੀਂ ਮੈਂ ਕਹਿ ਸਕਦਾ ਮੈਂ ਤਾਂ ਕਹਾਂਗਾ ਕਿ ਇਹ ਕਾਂਗਰਸ ਦੇ ਅਖੌਤੀ ਬੰਦਿਆਂ ਦੀ ਜਿਹੜੇ ਸ਼ਹਿਰ ਦੇ ਵਿਕਾਸ ਦੇ ਵਿੱਚ ਰੁਕਾਵਟ ਬਣਨਾ ਚਾਹੁੰਦੇ ਆ ਕਿ ਜੇਕਰ ਸ਼ਹਿਰ ਅੱਜ ਤੋਂ 15 20 ਸਾਲ ਪਹਿਲਾਂ ਬਾਥਰੂਮ ਜਿਹੜੇ ਬਣ ਕੇ ਬਿਲਕੁਲ ਬਣ ਕੇ ਤਿਆਰ ਹੋ ਜਾਣੇ ਚਾਹੀਦੇ ਪਰ ਕਿਸੇ ਨੇ ਸਾਰ ਨਹੀਂ ਲਈ ਜੇ ਇਹ ਸਾਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਨੇ ਲਈ ਹੈ ਤੇ ਉਹ ਬਾਥਰੂਮ ਬਣਨ ਲੱਗੇ ਸੀ ਜਿਹਦੇ ਵਿੱਚ ਫਿਰ ਰਿਕਵਟ ਇਹਨਾਂ ਲੋਕਾਂ ਨੇ ਪੈਦਾ ਕੀਤੀ ਅਸੀਂ ਉਹ 7 ਫੁੱਟ ਜਗ੍ਹਾ ਵੀ ਹਟਾ ਦਿੱਤੀ ਅਸੀਂ ਉਹ ਜਿਹੜਾ ਬਣਿਆ ਸੀ ਉਹਨੂੰ ਅਸੀਂ ਕਿਹਾ ਵੀ ਅਸੀਂ ਕਿਸੇ ਵਿਆਹ-ਵਿਵਾਹ ਚ ਨਹੀਂ ਪੈਣਾ ਚਾਹੁੰਦੇ ਜੇਕਰ ਤੁਹਾਡੀ ਨਹੀਂ ਸਹਿਮਤੀ ਬਣਦੀ ਤਾਂ ਅਸੀਂ ਆਪਣੀ ਜਗ੍ਹਾ ਦੇ ਵਿੱਚ ਹੀ ਅੱਜ ਅਸੀਂ ਉਸਾਰੀ ਕਰ ਰਹੇ ਸੀ ਜਿਹਦੇ ਵਿੱਚ ਇਹ ਜਿਹੜੇ ਆ ਕੁਝ ਬੰਦੇ ਨੇ ਜਿਹੜੇ ਸਰਕਾਰੀ ਕੰਮ ਦੇ ਵਿੱਚ ਰਿਵਿਜ਼ਨ ਪਾਉਂਦੇ ਆ ਉਹ ਮੇਰੇ ਕੋਲ ਠੇਕੇਦਾਰ ਜੀ ਵੱਲੋਂ ਔਰ ਕੰਪਲੇਂਟ ਵੀ ਆ ਗਈ ਹੈ ਅਸੀਂ ਮਾਰਜੋਗੇ ਡੀਸੀ ਸਾਹਿਬ ਨੂੰ ਇਹਦੀ ਕੰਪਲੇਂਟ ਦੀ ਕਾਪੀ ਜਿਹੜੀ ਉਹ ਭੇਜਤੀ ਹੈ ਜੋ ਵੀ ਫੌਰੀ ਕਾਰਵਾਈ ਹੋਊਗੀ ਉਹ ਅਮਲ ਚ ਲਿਆਂਦੀ ਜਾਊਗਾ